ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰਾਜ ਕੋਲੇ ਫੇਰ ਪਹੁੰਚੇ ਆ ਪਿੰਡ ਸਹਿਣਾ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਚਾਰ ਝੋਟੀਆਂ ਲੈ ਕੇ ਆਪਾਂ ਗੱਭਣ ਆਏ ਆ ਜੀ, ਤੇ ਬਸ ਜਿਵੇਂ ਆਪਾਂ ਕਹਿ ਦਈਏ ਨਾ, ਸਾਰਾ ਕੋਕਾ ਪੀਸ ਹੀ ਆ ਮਾਲ, ਤੇ ਕਮਾਲ ਦਾ ਮਾਲ ਆ, ਸੋਹਣਾ ਸੁਨੱਖਾ ਪੂਰਾ, ਦੁੱਧ ਵਾਲੀਆਂ ਵੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ਼੍ਰੀ ਅਕਾਲ ਬੂਟੇ, ਹੋਰ ਕਿਵੇਂ ਬਾਈ? ਠੀਕ ਠਾਕ?
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਵੀਰੇ, ਵਧੀਆ।
ਤੇ ਰਾਜ ਇੰਨਾ ਗੈਪ ਕਾਹਤੋਂ ਪਤਾ?
ਗਏ ਬਾਈ ਆ ਵੀਰੇ, ਵੀਡੀਓ ਪਾਈ ਵੀ ਸੀ ਉਹਨਾਂ ਦੀ, ਫੋਨ ਫਾਨ ਲਾ ਲੈਂਦਾ ਅਗਲਾ।
ਐਂ ਵਿਕੀ ਗਏ ਜਣੀ ਇੱਕ ਵੀਡੀਓ ਨੇ ਦਸ ਵੀਡੀਓ ਦਾ ਕੰਮ ਕਰਿਆ।
ਹਾਂ, ਸਿੱਧੀ ਹੀ ਲੈ ਜਾਂਦੇ ਸੀ ਅੱਜ। ਦਸ ਦਾ ਕਰਿਆ ਐ ਆ, ਜਦੋਂ ਮਾਲ ਹੁੰਦੀ ਆ ਹਰ ਵਕਤ ਅੱਠ ਦਸ ਮਈਆਂ ਸਾਡੇ ਕੋਲ।
ਹਾਂਜੀ ਹਾਂਜੀ, ਗਾਹਕ ਲੱਗ ਗਿਆ,
ਹਾਂ, ਹੁਣ ਅੱਜ ਵੀ ਲਈਆਂ ਨੇ, ਹੋਰ ਮਈਆਂ ਆਉਣਗੀਆਂ ਹੱਥ ਦੇ ਪਾ।
ਉਹ ਉਹ ਪਾਵਾਂਗੇ ਫਿਰ।
ਹਾਂ, ਸੂਈਆਂ ਸਵਾਈਆਂ ਤੇ ਇਹ ਐ ਸੀਗਾ ਘਰੇ ਸੱਤ ਅੱਠ ਮਈਆਂ ਖੜੀਆਂ ਨੇ।
ਹੂੰ, ਹੁਣ ਲਗਾਤਾਰ ਹੀ ਫੇਰ ਚੱਲੂ ਕੰਮ ਵੀਡੀਓ।
ਹਾਂ, ਲਗਾਤਾਰ ਹੀ ਚੱਲੂ ਬਸ ਉਹਦਾ ਕਰਕੇ।
ਤੇ ਵੀਰੇ ਅੱਜ ਆਪਾਂ
ਕੁਛ ਆਏ ਆ ਪਿੰਡਾਂ 'ਚ, ਫਿਰ ਬਾਹਰ ਜਦੋਂ ਉੱਧਰ ਜਾਂਦੇ ਆ, ਤੋਰ ਫਿਰ ਕੇ ਮਾਲ ਲੈਣਾ ਹੁੰਦਾ, ਇੱਕ ਦੋ ਦਿਨ ਲੱਗ ਹੀ ਜਾਂਦੇ ਆ।
ਓਕੇ ਓਕੇ ਓਕੇ, ਲੱਗ ਹੀ ਜਾਂਦੇ ਬਾਕੀ ਦਾ ਮਾ
ਇੰਨਾ ਸੁਨੱਖਾ ਮਾਲ ਇਕੱਠਾ ਕਰਨ ਨੂੰ ਦੋ ਚਾਰ ਦਿਨ ਤਾਂ ਉਹੀ ਲੱਗ ਜਾਂਦੇ ਆ।
ਨਹੀਂ। ਅੱਜ ਲਿਆਂਦੇ ਆ ਕਿੱਥੋਂ ਕੱਢ ਕੇ, ਬਹੁਤ ਸੋਹਣਾ।
ਟੌਪ ਜਮਾ ਟੌਪਰ ਆ, ਦੇਖ ਕੇ ਇਹਦੀਆਂ ਕੱਟੀਆਂ ਪਲੂਣਾ ਨੂੰ ਲੇਵੇ ਦੇਖ ਕੇ।
ਹੂੰ, ਦਿਖਾਉਣੇ। ਪਹਿਲਾਂ ਨੰਬਰ ਬੋਲੋ ਵੀਰ।
ਹਾਂ, ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ
ਹੂੰ, ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਸੋਲਾਂ। ਹਾਂ, ਪਿੰਡ ਆਪਣਾ ਸਹਿਣਾ ਗਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ, ਤਹਿਸੀਲ ਆਪਣੀ ਤਪਾ ਗਈ।
ਤੇ ਪਿੰਡ? ਹੂੰ, ਓਕੇ ਵੀਰੇ, ਠੀਕ ਆ ਵੀਰੇ। ਤੇ ਰਾਜ ਆਪਾਂ ਚਾਰ ਝੋਟੀਆਂ ਦਿਖਾਉਣੀਆਂ।
ਚਾਰੇ ਵੀਰੇ ਟੌਪ ਆ, ਦੋ ਤਾਂ ਹੈਗੀਆਂ ਪਲੂਣਾ ਤੇ ਇੱਕ ਤੀਜੇ ਸੂਏ ਆ ਝੋਟੀ, ਉਹ ਦੂਜੇ ਆ।
ਹੂੰ, ਓਕੇ, ਚੱਲ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਰਾਜ।
ਹਾਂ, ਇਹ ਪਲੂਣ ਕੱਟੀ ਆ ਵੀਰੇ, ਦੁੱਗ ਦੇ ਹਜੇ ਬਰਾਬਰ ਨਹੀਂ ਕਰੇ ਇਹਨੇ।
ਓਕੇ, ਚੈੱਕ ਕਰਾ ਦੋਗੇ?
ਹਾਂ ਹਾਂ, ਚੈੱਕ ਕਰਾ ਦਾਂਗੇ, ਕੋਈ ਗੱਲ ਨਹੀਂ, ਚੈੱਕ ਕਰਕੇ ਲੈ ਜੇ ਅਗਲਾ।
ਆਹ ਦੇਖੋ ਜੀ, ਪਲੂਣ ਕੱਟੀ ਆ ਹਨਾ।
ਹਾਂ, ਤੂੰ ਲੇਵਾ ਦਿਖਾ ਦੇ, ਥਣ ਦੂਜਣਾ ਵਾਲਾ ਲੱਗਿਆ ਵਾ, ਜਾਣੀ ਕਿ ਤੇਰਾਂ ਕਿਲੋ ਪਲੂਣ ਹੀ ਕੱਢ ਦੂ ਕੱਟੀ ਦੁੱਧ।
ਓਕੇ ਓਕੇ ਵੀਰੇ, ਓਕੇ। ਆ ਦੇਖ, ਕੱਢ ਦੂ ਵੀਰੇ, ਇਹ ਤਾਂ ਮੈਥੋਂ ਗਾਰੰਟੀ ਲੈ ਲਓ, ਬਹੁਤ ਚੰਗੀ ਝੋਟੀ ਆ।
ਹਾਂ,
ਤੇ ਬਾਕੀ ਤਾਂ ਕੱਢ ਲੈਣ ਬਾਹਰ ਨੂੰ ਤੋੜ ਕੇ ਦਿਖਾ ਦਈਏ।
ਕੱਢ ਲਾ ਪੁੱਤ, ਤੋੜ ਦੇ
ਤੇ ਰਾਜ ਕਿੰਨੇ ਦਿਨ ਕੱਟ ਜੂਗੀ?
ਵੀਰੇ, ਲੈ ਜੂ ਹਜੇ ਪੰਜ ਛੇ ਦਿਨ।
ਪੰਜ ਛੇ ਦਿਨ ਲੈ ਜੂ ਹਨਾ।
ਹਾਂ,
ਤੇ ਝੋਟੀ ਦਾ ਲੇਵਾ ਲੂਵਾ ਬਹੁਤ ਪੱਥਰ ਵਰਗੀ ਆ ਨਾ ਊਂ ਵੀ।
ਮੈਂ ਕਹਿੰਦਾ ਸਰੀਰ ਇਹੋ ਜਿਹਾ ਲੱਗਦਾ ਨਹੀਂ, ਗੋਲਾ ਗਾਲਾ ਦੇਖ,
ਹੂੰ, ਪਿੱਠ ਪੁੜਾ ਪੂਰਾ ਚੰਗਾ। ਤੇ ਬਾਕੀ ਦੇਖੋ ਚੌੜੀ ਹੋ ਹੋ ਤੁਰਦੀ ਆ, ਦੂਜੇ ਸੂਏ ਵਰਗਾ ਥਣ ਲੱਗਿਆ ਵਾ ਹਨਾ।
ਦੂਜਣਾ ਵਰਗਾ। ਚੈੱਕ ਕਰਾ ਦੇ ਸਮਾਰ ਕੇ ਲੇਵਾ,
ਹੂੰ, ਆਹ ਦੇਖੋ ਜੀ, ਮੈਂ ਕਹਿੰਦਾ ਭਾਂ ਦੀ ਹੁਣ ਸੂਪੇ ਹਨਾ ਰਾਜ, ਇੰਨਾ ਲੇਵਾ ਤਿਆਰ ਕਰਵਾਈ।
ਇੰਨਾ ਲੇਵਾ ਮੈਂ ਕਹਿੰਦਾ ਜਿਵੇਂ ਬਾਜ਼ਾਰ ਲੱਗੀ ਹੁੰਦੀ ਆ, ਇੰਨਾ ਲੇਵਾ ਆ।
ਮੋੜ ਲਿਓ ਜੀ। ਹੂੰ, ਠੀਕ ਹੈ ਵੀਰੇ।
ਬਾਜ਼ਾਰ 'ਚ ਵੀ ਨਹੀਂ ਇੰਨਾ ਲੇਵਾ ਹੁੰਦਾ ਝੋਟੀ ਨੂੰ। ਬਾਕੀ ਸਿੰਘ ਸੰਗਾਰ ਕਿਤੋਂ ਖੁੰਝੀ ਨਹੀਂ,
ਹੂੰ, ਨਹੀਂ ਖੁੰਝੀ ਨਹੀਂ ਵੀਰੇ, ਜਾਣੀ ਆਪਾਂ ਕਹਿ ਦਿੰਦੇ ਆ ਵੀ ਸ਼ੋਅ ਪੀਸ ਹੈਗਾ।
ਸੋ ਪੀਸ ਆ ਜਮਾ ਪਿਓਰ।
ਓਕੇ, ਠੀਕ ਆ ਜੀ, ਕਰਾਉਣੇ ਆ ਵੀਰੇ, ਕਰਾਉਣੇ।
ਮੂੰਹ ਮਾ ਚੈੱਕ ਕਰਾ ਦੇ ਕਹੇ ਜਿਹਾ ਕੌਲੀ ਜਿੱਡੀ ਬੂਥ ਆ ਜਮਾ,
ਆਹ ਦੇਖੋ ਜੀ, ਫੇਸ ਕਰੋ ਚੈੱਕ, ਫੇਸ ਕੁਆਲਿਟੀ ਪੂਰੀ ਵਧੀਆ। ਆਹ ਦੇਖੋ, ਕਰੋ ਚੈੱਕ। ਤੇ ਬਾਕੀ ਦਾ ਦੋ ਦੰਦ ਆ ਹੈ ਮੂੰਹ।
ਸਿੱਪੀ ਵਾਲਾ ਸਿੰਘ ਲੱਗਿਆ, ਪਿਓਰ ਦੁੱਗੀ ਆ। ਸਿੰਘ ਸੰਗਾਰ ਦੇਖ, ਲੇਵੇ ਲੂਵਾ ਚੈੱਕ ਕਰਾ ਦੇ, ਥਣ ਥਣ ਉਹਨੇ ਹੀ ਮਗਰ ਨੂੰ ਲੇਵਾ, ਉਹਨੇ ਹੀ ਮੂਹਰ ਨੂੰ ਲੱਗਿਆ।
ਓਕੇ, ਆ ਮੋਹਰ ਦੀ ਕਰਾ ਦਈਏ ਚੈੱਕ ਥਾਂ। ਆ ਦੇ ਤੇ ਪਲੂਣ ਆ ਗਈ ਹਨਾ।
ਪਲੂਣ ਵੀਰੇ ਦੋ ਦੰਦ।
ਤੇ ਪੈਸੇ ਬਈ ਇਹਦੇ ਕਿੰਨੇ ਹੈਗੇ?
ਪੈਸੇ ਇਹਦਾ ਵੀਰੇ ਇੱਕ ਲੱਖ ਸੋਲਾਂ ਹਜ਼ਾਰ ਬਸ ਲੈਣ ਦੇਣੀ ਹੈ, ਜੋ ਮਾਨਤਾਨ ਹੋ ਜੂ।
ਮਾਨਤਾਨ ਬਾਕੀ ਤਾਂ ਮੌਕੇ ਤੇ ਹੋ ਜਾਣਾ।
ਹਾਂ, ਵੱਡੀ ਸਾਈਜ਼ ਵਾਲੀ ਝੋਟੀ ਆ, ਕੋਈ ਛੋਟੀ ਮੰਨ ਕੇ ਨਾ ਲੈ।
ਨਹੀਂ ਨਹੀਂ ਵੀਰੇ, ਝੋਟੀ ਪੂਰੀ ਚੰਗੀ ਆ। ਓਕੇ, ਦੋ ਨੰਬਰ ਵੀਰੇ।
ਕੱਦ ਵਜਨ ਸਰੀਰ ਪਿੱਠ ਪੁੜੇ ਤੋਂ ਕਿਤੋਂ ਵੀ ਨਹੀਂ ਖੁੰਝੀ ਲੈ।
ਠੀਕ ਆ, ਠੀਕ ਆ ਬਾਈ।
ਇੰਨਾ ਲੇਵਾ ਪਲੂਣ ਨੂੰ ਦੂਜਣ ਨੂੰ ਵੀ ਨਹੀਂ ਲੱਗਦਾ ਲੈ।
ਨਹੀਂ, ਓਕੇ ਆ ਬਾਈ ਗੱਲ ਜਮਾ।
ਹੈ ਜਿਹੜੀ ਕਹਿਣ ਦੀਆਂ ਗੱਲਾਂ ਨੇ, ਕੱਲਾ ਗਿੜ ਗਿੜ ਤੇ ਥਣ ਲੱਗਿਆ ਦੂਰੀ ਤੇ, ਜੰਮੀ ਸਮੀ ਪਲੀ ਝੋਟੀ ਆ ਪੂਰੀ ਲਾਣੇਦਾਰ।
ਤੇ ਕੋਈ ਕੱਲਾ ਕੱਲਾ ਥਣ ਲੱਗਿਆ ਹਨਾ। ਓਕੇ ਓਕੇ ਵੀਰੇ। ਹਾਂ, ਨਾੜਾ ਨੂੜਾ ਪਿੰਡਾਂ ਹੀ ਪੂਰੀਆਂ ਹਨਾ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ।
ਇਹ ਵੀਰੇ ਤੀਜਾ ਸੂਆ ਸੂਗੀ ਕੀ, ਦੋ ਹਾਂ ਦੋ ਸੂਏ ਦੇ ਮਾਲਕਾਂ ਨੇ ਦੱਸਿਆ ਵੀ ਪੀਤੇ ਆ।
ਤੀਜਾ ਸੂਆ ਆ ਗਿਆ। ਹਾਂ, ਹੂੰ ਹੂੰ
ਤੇ ਦੁੱਧ ਦਾ ਇਹਦਾ ਰਿਕਾਰਡ ਹੈਗਾ ਚੌਦਾਂ ਤੋਂ ਪੰਦਰਾਂ ਕਰੀਬ ਦੇਈ ਜਾਂਦੀ ਆ।
ਠੀਕ ਹੈ।
ਪੰਦਰ ਹਾਂ ਪੰਦਰਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਜੇ ਆਪ।
ਇਹ ਤੀਜੇ ਸੂਏ ਸੂਣਾ ਹੁਣ ਤੇ?
ਹਾਂ, ਤੀਜਾ ਸੂਆ ਸੂ ਵੀਰੇ, ਐਵੇਂ ਕਹਿਣ ਨੂੰ ਕੀ ਫਾਇਦਾ, ਮੈਂ ਕਹੀ ਜਾਵਾਂ ਦੂਜੇ ਸੂਏ, ਉਹ ਗਲਤ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਠੀਕ ਆ ਵੀਰੇ ਗੱਲ ਇਹ ਤਾਂ। ਆਹ ਦੇਖੋ, ਤੇ ਲੇਵਾ ਤਾਂ ਹੁਣ ਵੀ ਪੰਡ ਲਈ ਫਿਰਦੀ ਆ ਥੱਲੇ ਹਨਾ।
ਮੈਂ ਕਹਿੰਦਾ ਰਿਕਾਰਡ ਹੀ ਨਹੀਂ ਲੇਵੇ ਲੂਗਾ, ਇੰਨਾ ਚੰਗਾ ਲੱਗਿਆ।
ਆਹ ਦੇਖੋ ਜੀ, ਖੋਲੋ, ਤੋੜ ਕੇ ਦਿਖਾਓ ਜੀ।
ਸਿੰਘ ਸਰੀਰ ਲੰਮੀ ਲੰਮੀ ਪੂਰੀ ਫੁੱਲ ਵੱਡੇ ਸਾਈਜ਼ ਦੀ ਝੋਟੀ ਆ।
ਠੀਕ ਆ, ਓਕੇ ਓਕੇ ਓਕੇ। ਤੇ ਹਾਂ, ਨਹੀਂ ਵੱਡੇ ਦੀ ਆ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ, ਕੋਈ ਛੋਟੀ ਮੰਨ ਕੇ ਨਾ ਅਗਲਾ ਕਹੇ।
ਤੇ ਰਾਜ ਇਹ ਕਿੰਨਾ ਦੁੱਧ ਕੱਢ ਦੂ ਐਤਕੀ
ਦੁੱਧ ਵੀਰੇ ਪੰਦਰਾਂ ਕਿਲੋ ਮਾਲਕਾਂ ਦਾ ਕਿਹਾ ਹੋਇਆ ਵੀ ਚੋਇਆ ਹੋਇਆ, ਦੇ ਵੀ ਦੇਊ, ਬਾਕੀ ਕਹਿਣ ਦੀ ਗੱਲ ਨਹੀਂ, ਦੇ ਵੀ ਦਊ, ਖਰਾ ਦੇ ਦੂ।
ਵੀਰੇ? ਬਾਕਾ ਹੀ ਦੇਊਗੀ। ਇਧਰ ਨੂੰ ਲੈ ਚੱਲ, ਕੋਈ ਗੱਲ ਨਹੀਂ। ਮੋੜ
ਬਾਹਰ ਨੂੰ ਕੱਢ ਪੁੱਤ,
ਕਰਿਓ ਜੀ ਚੈੱਕ ਤੋਰਾ ਤਾਰਾ। ਬਾਕੀ ਦਾ ਬਸ ਬਾਹਲੀਆਂ ਗੱਲਾਂ ਦੱਸਣ ਦੀ ਲੋੜ ਹੀ ਨਹੀਂ, ਲੇਵਾ ਬਹੁਤ ਜ਼ਿਆਦਾ ਆ ਝੋਟੀ ਥੱਲੇ ਹਨਾ।
ਤੁਰ ਤੂੰ ਲੈ ਜਾ ਕਰ। ਮੈਂ ਕਹਿੰਦਾ ਕਮਾਲ ਕੱਟੇ ਪਿਆ, ਲੰਮੀ ਵੱਡੀ ਸਾਈਜ਼ ਬੈਜ,
ਹੂੰ ਆਹ ਦੇਖੋ ਜੀ, ਕਰਿਓ ਚੈੱਕ ਥੱਲੇ ਤੋਂ ਥਣ ਲੇਵਾ। ਓਕੇ ਓਕੇ ਓਕੇ। ਤੇ ਕੱਦ ਕਾਠ ਦਾ ਤਾਂ ਕੋਈ ਕਮੀ ਨਹੀਂ ਹਨਾ?
ਕੋਈ ਕਮੀ ਨਹੀਂ ਸਾਈਜ਼ ਬੈਜ ਦੀ ਏਡੀ ਆ ਵੀਰੇ ਝੋਟੀ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ। ਤੇ ਬਾਕੀ ਦਾ ਬਰੀਕ ਪਿੰਡੇ ਦੀ ਹਨਾ।
ਲੰਮੀ ਵੱਡੀ ਰੰਗਬਾਜ਼, ਥਣ ਲੇਵੇ ਤੇ ਕਿਤੇ ਵੀ ਹੱਥ ਨਹੀਂ ਧਰਾਉਂਦੀ।
ਕੈਮਰਾ ਮਾਰ ਦਿੰਨੇ ਆਪਾਂ ਫੇਰ। ਤੇ ਬਾਕੀ ਦਾ ਪਿੱਠ ਪੂੜਾ ਕਰੋ ਚੈੱਕ, ਕਿੱਡਾ ਵੱਡਾ ਤਾਂ ਤੋਂ ਐ ਪਿਆ ਹਨਾ।
ਹਾਂ, ਵੱਡੀ
ਆਹ ਦੇਖੋ, ਆਹ ਦੇਖੋ ਤਾਂ ਤੋਂ।
ਡੇਢ ਫੁੱਟ ਚੌੜੀ ਆ ਤਾਂ ਤੋਂ ਵੀਰੇ।
ਠੀਕ ਹੈ ਜੀ। ਤੇ ਫੇਸ ਕਰੋ ਚੈੱਕ।
ਹਾਂ, ਪਿੱਠ ਚੱਲ ਪੁੱਤ, ਡਿਮਾਂਡ ਇਹਦੀ ਫੋਨ ਤੇ ਕਰਾਂਗੇ ਬੁੱਟੇ ਆਪਾਂ।
ਤੇ ਡਿਮਾਂਡ ਬਾਈ ਇਹਦੀ? ਠੀਕ ਹੈ, ਜਾਇਜ਼ ਹੀ ਹੋਊ ਨਾ?
ਹਾਂ ਬਸ ਜਾਇਜ਼ ਹੋਊ, ਜਿਹੜਾ ਕੋਈ ਵਧੀਆ ਰੁਪਈਏ ਲਾਉਣ ਵਾਲਾ ਬੰਦਾ ਹਨਾ ਉਹ ਕਰ ਲੇ, ਚੰਗਾ ਸ਼ੌਂਕ ਨਾਲ ਲੈਣ ਦੀ ਖਾਤਰ।
ਉਹ ਫੋਨ ਕਰ ਲੈ। ਦੇਖੋ ਜੀ, ਆਹ ਦੇਖੋ ਤੁਸੀਂ ਹੁਣ ਦੇਖੋ ਥਾਣੇ, ਦੇਖੋ ਜੀ।
ਕੁਆਲਿਟੀ ਵਾਲੀ ਆ, ਲੇਵੇਦਾਰ ਝੋਟੀ ਆ, ਹਜੇ ਵੀ ਹਫਤਾ ਕੱਢ ਜੂ, ਚੀਪਾ ਮਖਿਆਲ ਵਰਗਾ ਜਮਾ।
ਠੀਕ ਹੈ। ਤੇ ਹੁਣ ਤਿੰਨ ਨੰਬਰ ਦੀ ਗੱਲ ਕਰ ਲਈਏ।
ਇਹ ਵੀਰੇ ਇਹ ਵੀ ਪਲੂਣੀ ਸੂੰਦੀ ਆ, ਇਹ ਲੈ ਜੂ ਵੀਰੇ ਪੰਜ ਛੇ ਦਿਨ ਹਜੇ, ਪਿਓਰ ਦੁੱਗੀ ਆ, ਦੋ ਦੰਦ ਆ, ਚੈੱਕ ਕਰਕੇ ਲੈ ਜੇ, ਸਿੰਘ ਸੁੰਗ ਦਿਖਾ ਦੇ, ਬੂਥ ਬਾਤ।
ਇਹ ਕਿੰਨੇ ਦਿਨ ਕੱਟੂ? ਪੰਜ ਛੇ ਦਿਨ। ਤੇ ਦੋ ਦੰਦ ਚੈੱਕ ਕਰਕੇ ਲੈ ਜੇ ਕੋਈ ਵੀ। ਠੀਕ ਆ ਜੀ। ਤੇ ਬਾਕੀ ਦਾ ਸਿੰਘ ਸਾਈਜ਼ ਕਰੋ ਜੀ ਚੈੱਕ।
ਹਾਂ,
ਇਹ ਦੇਖੋ, ਕੁਆਲਿਟੀ ਕਰੋ ਚੈੱਕ, ਝੋਟੀ ਕੱਦ ਕਾਠ ਵੀ ਪੂਰਾ ਹਨਾ।
ਕਿੰਨਾ ਕੱਦ ਕੱਦ ਫੁੱਲ ਸਾਈਜ਼ ਦੀ ਝੋਟੀ ਆ।
ਖੋਲੋ ਜੀ।
ਤੋਰ ਪੁੱਤ।
ਓਕੇ। ਤੇ ਰਾਜ ਇਹਦੇ ਕਿੰਨੇ ਪੈਸੇ ਹੈਗੇ?
ਇਹਦਾ ਵੀਰੇ ਲੈਣ ਦੇਣ ਜੀ ਪਾਵਾਂਗੇ ਆਪਾਂ ਛਿਆਨਵੇਂ ਹਜ਼ਾਰ ਰੁਪਿਆ।
ਓਕੇ, ਜਮਾ ਰੇਟ ਜਾਇਜ਼ ਆ ਹਨਾ।
ਬਸ ਕੋਈ ਐ ਨਹੀਂ ਵੀ ਵੀਹ ਨਹੀਂ ਪਾਇਆ, ਤੀਹ ਨਹੀਂ ਪਾਇਆ, ਪਰ ਝੋਟੀ ਪਲੂਣ ਹੀ ਬਾਰਾਂ ਕਿਲੋ ਦੁੱਧ ਦੇ ਦੂਏ ਜੀ।
ਤੇ ਬਾਕੀ ਦਾ ਹੂੰ ਤੋਰਾ ਤਾਰਾ ਬਹੁਤ ਸੋਹਣਾ ਹਨਾ।
ਤੋਰਾ ਤਾਰਾ ਪੂਰਾ ਖੁੱਲਾ, ਬਾਰਾਂ ਕਿਲੋ ਦੁੱਧ ਖਰਾ ਦੇ ਦੂ ਝੋਟੀ।
ਬਾਕੀ ਰਾਜ ਮੈਂ ਤੇਰੀ ਇੱਕ ਗੱਲ ਦੇਖੀ, ਥਣ ਨਹੀਂ ਮਾੜਾ ਲੈਂਦਾ ਹਨਾ ਤੂੰ ਪਸ਼ੂ ਦਾ?
ਨਾ ਥਣ ਮੁੱਠੀ ਵਾਲਾ ਵੀਰੇ, ਇਹਨੂੰ ਵੀ ਦੂਜਣਾ ਵਾਲਾ ਲੱਗਿਆ ਵਾ।
ਹਾਂ, ਥਣ ਬਹੁਤ ਚੰਗਾ ਲੈਂਦਾ ਗਾ, ਕਿਉਂਕਿ ਸਿੰਘ ਸ਼ਿੰਗਾਰ ਪੂਰਾ।
ਲੇਵਾ ਸਿੰਘ ਕਿਤੋਂ ਵੀ ਨਹੀਂ ਕੱਟੀ ਖੁੰਦੀ, ਸੰਗਾਰ ਸੰਗੂਰ ਇੱਕਦਮ ਉਹਨੇ ਮੂੰਹ ਨੂੰ ਲੇਵਾ ਉਨੀ ਮਗਰ ਨੂੰ ਆ।
ਬਾਕੀ ਦਾ ਦੁੱਧ ਵੀ ਦੇਊਗੀ, ਪਲੱਸ ਨਾਲ ਬਿਊਟੀ ਵੀ ਆ।
ਬਿਊਟੀ ਵੀ ਆ, ਕੁਆਲਿਟੀ ਆ, ਬਰੀਕ ਕੱਟੀ ਆ।
ਹੂੰ, ਨਹੀਂ ਹੈਗੀ ਆ ਵੀਰੇ ਕੁਆਲਿਟੀ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਆ ਲੈ ਕਰਾ ਦੇ ਲੇਵਾ ਚੈੱਕ ਕਰਾ ਦੇ, ਨੇੜੋਂ ਕਰਾ ਦੇ।
ਆਹ ਦੇਖੋ ਤੇ ਸੀਲ ਸਾਊ ਦੇਖੋ ਜੀ, ਜਮਾ ਹੀ ਨਹੀਂ ਕੁਛ ਕਹਿੰਦੀ। ਲਓ ਲਓ, ਫੇਰ ਹੀ ਰਾਜਾ ਹੱਥ ਪੂਛ ਚੱਕ ਲੈਂਦੀ ਹੈ ਨਾ ਇਹ ਤਾਂ।
ਲੈ ਮੈਂ ਲੈ ਲੈ, ਇੰਨੀ ਠੰਡੀ ਕੱਟੀ, ਮੈਂ ਕਹਿੰਦਾ ਦੂਜਣਾ ਨੂੰ ਵੀ ਨਹੀਂ ਮਾਤ ਕਰ ਦੂੰ ਯਾਰ।
ਇਹਨੇ ਕੀ ਕਹਿਣਾ ਸੂ ਕੇ। ਆਹ ਦੇਖੋ, ਲਓ ਜੀ, ਆਹ ਦੇਖੋ ਜੀ। ਓਕੇ ਵੀਰੇ, ਓਕੇ,
ਬਾਰਾਂ ਕਿਲੋ ਮੰਨ ਕੇ ਲੈ ਜੇ, ਖਰਾ ਦੁੱਧ ਦੇ ਦੂ।
ਦੇ ਦੂਗੀ ਵੀਰੇ। ਤੇ ਬਾਕੀ ਦਾ ਲੈ ਆ ਲਓ ਜੀ, ਕਿਆ ਬਾਤ ਆ, ਕਰਮਾਂ ਵਾਲੀ ਬਹੁਤ ਸਿਆਣੀ ਆ।
ਹਾਂ, ਸੀਲ ਠੰਡੀ ਤਾਂ ਲੈ ਗਾਂ ਨੂੰ ਹੱਥ ਲਾਈ ਚੱਲ, ਕੋਈ ਲਵਾਉਂਦੀ ਨਹੀਂ ਹੁੰਦੀ ਨਹੀਂ ਮੈਂ ਬਿਨਾਂ ਬੱਚੇ ਤੋਂ।
ਆ ਦੇ ਹਾਂ, ਖਿੱਚੀ ਮੜਾਇਆ ਆਰਡਰ ਦੇਖ।
ਬਾਕੀ ਤਿਆਰ ਆਰਡਰ ਬਹੁਤ ਤਿਆਰ ਕਰੂ। ਹਾਂ ਪੂਰੀ ਲੈ,
ਆਹ ਦੇਖੋ, ਗਾਈਆਂ ਵਾਲਾ ਕੰਮ ਆ ਜਮਾ ਹਨਾ।
ਹਾਂ ਪੂਰੀ ਖੁੱਲੂ ਬਣੂ।
ਤੇ ਕਿੰਨੇ ਪੈਸੇ ਆਖਿਆ ਸੀ ਇਹਦੇ?
ਇਹਦਾ ਛਿਆਨਵੇਂ ਹਜ਼ਾਰ ਵੀਰੇ ਲੈਣ ਦੇਣ ਚ।
ਓਕੇ, ਤੇ ਦੁੱਧ ਬਾਰਾਂ ਕੱਢ ਦੇਣਾ।
ਹਾਂ ਬਾਰਾਂ ਖਰਾ ਕੱਢ ਦੂ ਪੂਰੇ ਭਾਅ ਚ, ਇੰਨੇ ਦੀ ਤੋਕੜ ਵੀ ਨਹੀਂ ਦਿੰਦਾ ਕੋਈ।
ਤੇ ਹੁਣ ਵੀਰੇ ਆ ਗਈ ਪੂਰੀ ਸ਼ਕੀਨ ਝੋਟੀ, ਇਹ ਕਿਹੜਾ ਸੂਆ?
ਇਹ ਦੂਜਾ ਸੂਆ ਸੂ ਵੀਰੇ, ਰੀਜਨਲ ਸਿੱਗੀ ਦੰਦੀ ਹੈ, ਛੇ ਦੰਦ ਆ ਮੂੰਹੋਂ।
ਦੂਜਾ ਸੂਆ ਇਹ ਸੂਗੀ। ਠੀਕ ਆ ਵੀਰੇ, ਸਿੱਗੀ ਦੰਦੀ ਆ।
ਬਾਕੀ ਰੰਗ ਰੁੰਗ ਤਾਂ ਤੇਰੇ ਸਾਹਮਣੇ ਆ ਬੂਟੇ।
ਪਹਿਲੇ ਸੂਏ ਕਿੰਨਾ ਦੁੱਧ ਕੱਢਿਆ
ਪਲੂਨ ਨੇ ਦਸ ਗਿਆਰਾਂ ਲੀਟਰ ਦੁੱਧ ਦਿੱਤਾ ਹੈ ਮਾਲਕਾਂ ਨੇ ਦੱਸਿਆ ਜਿਹੜਾ।
ਤੇ ਐਤਕੀ ਬਾਰਾਂ ਤੋਂ ਤੇਰਾਂ?
ਐਤਕੀ ਦੇ ਦੂ, ਹਾਂ ਬਾਰਾਂ ਤੇਰਾਂ ਦੇ ਪਲੱਸ ਦੇ ਦੂ ਐਤਕੀ, ਤੇਰਾਂ ਕਿਲੋ ਆਰਾਮ ਨਾਲ ਦੇ ਦੂ ਬਾਰਾਂ ਤੇਰਾਂ।
ਓਕੇ, ਠੀਕ ਆ ਵੀਰੇ। ਤੇ ਦੇਖੋ ਫੇਸ ਦੇਖੋ, ਕਰੋ ਚੈੱਕ, ਆਪਾਂ ਨੂੰ ਦੱਸਣ ਦੀ ਵਾਲੀਆਂ ਗੱਲਾਂ ਲੋੜ ਨਹੀਂ ਹਨਾ, ਆਪੇ ਬੋਲਦੀ ਆ ਝੋਟੀ।
ਕੁਆਲਿਟੀ ਆ ਅਸਲ ਆ ਵੀਰੇ, ਸਿੰਘ ਸੰਗਾਰ ਦੀ ਕਿਤੋਂ ਵੀ ਨਹੀਂ।
ਆਹ ਦੇਖੋ ਜੀ, ਬਾਕੀ ਦਾ ਲਮਾਈ ਲਮੂਈ ਬੂਥ ਕਿਤੋਂ ਵੀ ਕੋਈ ਕਮੀ ਨਹੀਂ ਝੋਟੀ ਦੇ ਵਿੱਚ ਜੀ ਹੈਗੀ। ਤੇ ਪਤਲੀ ਪੂਛ ਆ, ਭਾਵੇਂ ਇਹਨੂੰ ਬਣਾ ਲਓ ਹਨਾ। ਤੇ ਥਣ ਦੇਖੋ ਕੱਲਾ ਕੱਲਾ ਲੱਗਿਆ ਵਾ।
ਹਾਂ
ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਇਹਦਾ ਕਰਾ ਦਿਆਂਗੇ ਜੀ। ਤੇ ਕਰੋ ਚੈੱਕ, ਆਹ ਦੇਖੋ ਜੀ, ਬਟਨ ਵੀ ਲੱਗੇ ਹੋਏ ਆ। ਤੇ ਕਰੋ ਚੈੱਕ, ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਵੱਡੀ ਝੋਟੀ ਹੈ ਜੀ। ਛੋਟੀ ਮੰਨ ਛੋਟੀ ਮੰਨ ਕੇ ਨਾ ਬਾਈ ਨੂੰ ਫੋਨ ਲਾਇਓ ਜੀ।
ਫੁੱਲ ਸਾਈਜ਼ ਸਾਈਜ਼ ਵਾਲੀ ਆ ਪੂਰੀ।
ਠੀਕ ਹੈ ਜੀ, ਮੋੜ ਲਿਆ ਰਾਜੂ।
ਬਾਕੀ ਰੰਗ ਰੁੰਗ ਹੈ ਨਹੀਂ ਬੂਟਾ ਖੁੰਝੀ ਆ ਕਿਤੋਂ।
ਬਸ ਜੀ ਜਾਮਣ ਵਰਗੀ ਪਈ ਆ, ਉਹ ਤਾਂ ਦੱਸਣ ਦੀ ਲੋੜ ਨਹੀਂ।
ਹਾਂ
ਆਹ ਦੇਖੋ ਜੀ, ਤੇ ਤੋਰਾ ਤਾਰਾ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ।
ਕੁਆਲਿਟੀ ਹੈ।
ਥੱਲੇ ਤੋਂ ਆਪਾਂ ਫੇਰ ਤੁਹਾਨੂੰ ਚੈੱਕ ਕਰਾ ਦਈਏ। ਤੇ ਥਣ ਲੇਵਾ ਨੇੜ ਤੋਂ ਚੈੱਕ ਕਰੋ ਜੀ, ਆਹ ਦੇਖੋ ਤੇ ਫੇਸ ਕਰੋ ਚੈੱਕ। ਰਾਜ ਬਹੁਤ ਸੋਹਣੀ ਝੋਟੀ ਆ ਹਨਾ,
ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਵੀਰੇ, ਨਾ ਸਰੀਰ ਤੇ ਅੰਗਾਂ ਤੇ ਲੇਵੇ ਪੱਖੋਂ, ਥਣ ਲੇਵੇ ਦੀ ਰੰਗਬਾਜ਼ ਪੂਰੀ ਸ਼ਾਨਦਾਰ ਕੁਆਲਿਟੀ ਵਾਲੀ।
ਜਿਹੜੀ ਚੀਜ਼ ਹੈਗੀ ਆ ਉਹ। ਹੂੰ, ਓਕੇ। ਕਿੰਨਾ ਦੁੱਧ ਦੱਸਿਆ ਸੀ ਕੱਢ ਦੂਗੀ?
ਤੇਰਾਂ ਕਿਲੋ ਦੁੱਧ ਦੇ ਦੂ ਬਈ ਐਤਕੀ, ਗਿਆਰਾਂ ਪਲੂਨ ਨੇ ਦਿੱਤਾ।
ਕਿੰਨੇ ਦਿਨ ਕੱਟੂਗੀ?
ਹਫਤਾ ਲੈ ਜੂ ਵੀਰੇ ਇਹ।
ਹਫ਼ਤਾ ਲੈ ਜੂ।
ਹਾਂ ਪੈਸੇ ਦਾ ਵੀਰੇ ਲੈਣ ਦੇਣ ਅਠਾਨਵੇਂ ਹਜ਼ਾਰ
ਤੇ ਪੈਸੇ ਵੀਰੇ ਇਹਦੇ ਜਮਾ ਜਾਇਜ਼ ਰੇਟ ਆਦਾ ਹਨਾ।
ਬਸ ਜਾਇਜ਼ ਆ, ਆਪਾਂ ਇੱਕ ਪੰਦਰਾਂ ਵੀਹ ਮੰਗਦੇ ਆ ਇਹ ਜੀ ਕੱਟੀ ਦਾ ਅਗਲਾ।
ਬਾਕੀ ਦਾ ਰਾਜ ਇੱਕ ਗੱਲ ਹੋਰ ਦੱਸੀ, ਜਿੰਨੇ ਆਪਾਂ ਸੌਦੇ ਚਾਰ ਦਿਖਾਤੇ ਹਨਾ, ਚਾਰਾਂ ਦਾ ਕੋਈ ਲਕੀਰ ਵਾਲੀ ਗੱਲ ਤਾਂ ਨਹੀਂ, ਸਮਾਨ ਤਾਂ ਹੋ ਜੂ ਨਾ?
ਮਾਨਤਾਨ ਵੀ ਕਰਾਂਗੇ, ਬਾਕੀ ਟੌਪਰ ਆ ਚਾਰੇ, ਐ ਨਹੀਂ ਅਗਲਾ ਕਹਦੂ ਵੀ ਗੰਦ ਪਿੱਲ ਖੜਾ।
ਚਾਰੇ ਟੌਪਰ ਆ। ਹਾਂ
ਕੁਆਲਿਟੀ ਵਾਲੀ ਚੀਜ਼ ਆ, ਕੁਆਲਿਟੀ ਵਾਲੀ ਦਾ ਮੁੱਲ ਜਮਾ ਜੈਨੂਅਨ ਪਾਇਆ।
ਠੀਕ ਆ ਵੀਰੇ,
ਉਹ ਚੌਥੇ ਪੰਜਵੇਂ ਸੂਏ ਮਈਆਂ ਵਿਕਦੀਆਂ ਇਹ ਬਾਅਦ ਚ, ਮੌਲੀਆਂ ਮਈਆਂ ਖੋਰ ਵਿਕੀ ਜਾਂਦਾ, ਯਾਨੀ ਕਿ ਕੁਆਲਿਟੀ ਵਾਲੀਆਂ ਝੋਟੀਆਂ ਨੇ।
ਓਕੇ ਓਕੇ ਓਕੇ। ਆ ਜਾ ਇੱਥੇ ਜਾ ਵੀਰੇ। ਠੀਕ ਆ ਵੀਰੇ,
ਹੁਣ ਇਹ ਝੋਟੀ ਕਿਹੜਾ ਦਿੰਦਾ ਵੀਰੇ, ਮੁੱਲ ਹੀ ਇੱਕ ਤੀਹ ਪੈਂਤੀ ਕਰਦਾ ਇਹ ਜੀ ਦਾ।
ਨਹੀਂ ਠੀਕ ਆ ਵੀਰੇ। ਨੰਬਰ ਫੇਰ ਬੋਲ ਦੀ ਬਈ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਤਰੇਹਠ ਬਾਈ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ।
ਹੂੰ, ਪਿੰਡ ਸਹਿਣਾ ਤੇ ਓਕੇ ਵੀਰੇ। ਤੇ ਚਾਰ ਨਗ ਸੀ ਵੀਰੇ, ਚਾਰੇ ਤੁਹਾਨੂੰ ਦਿਖਾ ਦੇ ਟੌਪ ਦੇ ਆ ਪੂਰੇ। ਆਹ ਦੇਖੋ ਜੀ, ਦੁਬਾਰਾ ਫੇਰ ਕੈਮਰਾ ਮਾ ਓਕੇ ਓਕੇ, ਆ ਦੇਖੋ ਥਣ ਲੇਵਾ ਕਰੋ ਚੈੱਕ।
ਟੌਪ ਦੀਆਂ ਕੱਟੀਆਂ ਨੇ ਦਿਖਾ ਦੇ ਆਹ ਸਾਰੀਆਂ ਦੇ ਲੇਵੇ ਚੈੱਕ ਕਰਾ ਦੇ, ਲੇਵੇ ਲੂਵੇ ਦੇਖ ਲੱਗੇ ਕਰਮ ਵਾਲੀਆਂ ਪ੍ਰੋਪਰ ਆ।
ਠੀਕ ਹੈ ਜੀ, ਬਹੁਤ ਟੌਪ ਦੀਆਂ ਵੀਰੇ। ਬਾਕੀ ਦਾ ਆਹ ਦੇਖੋ ਜੀ, ਪੂਰੀਆਂ ਇਕੱਠੀਆਂ ਕਰੀਆਂ ਹਨਾ, ਪੂਰੀਆਂ ਭਾਲ ਕੇ ਇੱਕੋ ਜਿਹੀਆਂ।
ਮੈਂ ਕਹਿੰਦਾ ਸ਼ੌਂਕ ਨਾਲ ਸਿੰਗ ਇਹ ਵੀ ਇੱਕੋ ਜਿਹਾ ਲੱਗਿਆ, ਰੰਗ ਵੀ ਇੱਕੋ ਜਿਹੇ, ਸਰੀਰ ਵੀ ਇੱਕੋ ਜਿਹੇ।
ਲੇਵੇ ਮੈਂ ਫੇਰ ਚੈੱਕ ਕਰਾ ਦਿਆਂ ਸਾਰੀਆਂ ਦੇ।
ਹਾਂ, ਲੇਵੇ ਲੂਵੇ ਆਏ, ਅਗਲਾ ਨਹੀਂ ਕਹਿ ਦੂਗਾ ਕਿ ਵੀ ਯਾਰ ਕੀ ਦਿਖਾਇਆ ਕੀ ਸੀ ਤੇ ਨਿਕਲਿਆ ਕੀ ਆ।
ਆਹ ਦੇਖੋ, ਆਹ ਦੇਖੋ। ਓਕੇ ਓਕੇ, ਸਾਰੀਆਂ ਉਹੀ ਨਿਕਲੂ।
ਜਿਹੜਾ ਵੀਡੀਓ ਤੇ ਆ ਉਹੀ ਨਿਕਲੂਗਾ। ਹਾਂ, ਸੌ ਦਾ ਸੌ। ਤੇ ਕਹੇ ਆ ਵੀਡੀਓ ਤੇ ਕੈਮਰੇ ਤੇ ਅਗਲਾ ਹੋਰ ਕੁਝ ਦਿਖਾਉਂਦਾ, ਨਿਕਲਦਾ ਕੁਝ ਨਿਕਲਦਾ ਹੋਰ ਆ।
ਹਾਂ, ਨਹੀਂ ਨਹੀਂ, ਆਪਾਂ ਨਹੀਂ ਇਹ ਕੰਮ ਕਰਦੇ।
ਲੈ
ਓਕੇ, ਆਹ ਦੇਖੋ ਜੀ, ਇਹਨੂੰ ਵੀ ਕਰੀ ਮੜਾ ਇੱਧਰ।
ਚੱਲ ਪੁੱਤ, ਰੂਹ ਖੁਸ਼ ਹੋ ਜੂ ਅਗਲੇ ਦੀ ਝੋਟੀਆਂ ਲੈ ਕੇ, ਪੂਰੀਆਂ ਭਾਅ ਚ ਆਨਲਾਈਨ ਮੰਗਾਉਣੀਆਂ, ਅਗਲਾ ਆਨਲਾਈਨ ਵੀ ਮੰਗਾ ਸਕਦਾ, ਪਹੁੰਚ ਕਰ ਦਾਂਗੇ।
ਆਹ ਦੇਖ। ਹੂੰ ਹਾਂ, ਅੱਗੇ ਵੀ ਜਾਂਦੇ ਆਪਣੇ ਪਾਸੋਂ।
ਅੱਗੇ ਵੀ ਆਨਲਾਈਨ ਹੀ ਜਾਂਦੀਆਂ, ਕੋਈ ਆ ਕੇ ਲਿਜਾਂਦਾ ਆਪਾਂ ਤੋਂ।
ਠੀਕ ਆ ਵੀਰੇ, ਚਾਰ ਝੋਟੀਆਂ ਹੀ ਚਾਰੇ ਤੁਹਾਨੂੰ ਦਿਖਾਤੀਆਂ।
ਪਸ਼ੂ ਆਪਣੇ ਖਰੇ ਹੁੰਦੇ ਆ ਜਮਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।